ਵਿੱਦਿਆ। ਬਾਲ ਗੋਬਿੰਦ ਇਸ ਵੇਲੇ 5 ਵਰ੍ਹਿਆਂ ਦੇ ਹੋ ਗਏ ਸਨ। ਉਹਨਾਂ ਦੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਸਮਾਂ ਯੋਗ ਵੇਖ ਕੇ ਉਹਨਾਂ ਦੀ ਵਿੱਦਿਆ ਸਿੱਖਿਆ ਦਾ ਉੱਤਮ ਪ੍ਰਬੰਧ ਕਰ ਦਿੱਤਾ। ਗੁਰੂ ਦਰਬਾਰ ਦੇ ਗ੍ਰੰਥੀ ਸਾਹਿਬ ਚੰਦ ਜੀ ਬੜੇ ਗੂੜ੍ਹ ਵਿਦਵਾਨ ਸਨ। ਉਹ ਗੋਬਿੰਦ ਜੀ ਨੂੰ ਗੁਰਮੁਖੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹਾਈ ਕਰਵਾਉਣ ਲੱਗੇ। ਬਾਲ ਗੋਬਿੰਦ ਬੜੇ ਚੇਤਨ ਬੁੱਧੀ ਦੇ ਬਾਲਕ ਸਨ। ਉਹਨਾਂ ਨੇ ਛੇਤੀ ਹੀ ਗੁਰਮੁਖੀ ਵਿੱਚ ਨਿਪੁੰਨਤਾ ਪ੍ਰਾਪਤ ਕਰ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੰਦਰ ਪਾਠ ਕਰਨ ਲੱਗੇ। ਕਈ ਬਾਣੀਆਂ ਉਹਨਾਂ ਨੇ ਜ਼ੁਬਾਨੀ ਕੰਠ ਕਰ ਲਈਆਂ। ਇਸ ਤੋਂ ਬਾਅਦ ਕਾਜ਼ੀ ਪੀਰ ਮੁਹੰਮਦ ਸਾਹਿਬ ਗੋਬਿੰਦ ਜੀ ਨੂੰ ਫ਼ਾਰਸੀ ਭਾਸ਼ਾ ਦੀ ਤਾਲੀਮ ਦੇਣ ਲੱਗੇ। ਫ਼ਾਰਸੀ ਉਸ ਸਮੇਂ ਮੁਗ਼ਲ ਦਰਬਾਰ ਦੀ ਸਰਕਾਰੀ ਬੋਲੀ ਸੀ। ਇਸ ਲਈ ਇਸ ਦਾ ਗਿਆਨ ਸਮੇਂ ਦੀ ਲੋੜ ਸੀ। ਫ਼ਾਰਸੀ ਤੋਂ ਬਾਅਦ ਬਾਲ ਗੋਬਿੰਦ ਜੀ ਨੇ ਸੰਸਕ੍ਰਿਤ ਅਤੇ ਬ੍ਰਿਜੀ ਭਾਸ਼ਾ ਦਾ ਵੀ ਗਿਆਨ ਪ੍ਰਾਪਤ ਕੀਤਾ। ਪੜ੍ਹਾਈ ਲਿਖਾਈ ਦੇ ਨਾਲ ਨਾਲ ਗੋਬਿੰਦ ਜੀ ਸ਼ਸਤਰ ਵਿੱਦਿਆ, ਘੋੜ ਸਵਾਰੀ ਦੀ ਵੀ ਸਿੱਖਿਆ ਲੈਂਦੇ ਰਹੇ ਅਤੇ ਛੇਤੀ ਹੀ ਉਹਨਾਂ ਇਹਨਾਂ ਵਿੱਚ ਪ੍ਰਬੀਨਤਾ ਪ੍ਰਾਪਤ ਕਰ ਲਈ ਸੀ। ਉਹਨਾਂ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਕ ਸੀ। ਕਈ ਵਾਰ ਸ਼ਿਕਾਰ ਖੇਡਦੇ ਉਹ ਆਪਣੇ ਸਾਥੀਆਂ ਨਾਲ ਦੂਰ ਦੂਰ ਦੀ ਸੈਰ ਕਰ ਆਉਂਦੇ। ਇਵੇਂ ਉਹ ਆਪਣੇ ਜੀਵਨ ਵਿੱਚ ਆਉਣ ਵਾਲੇ ਮਹਾਨ ਘੋਲ ਲਈ ਉਹ ਆਪਣੇ ਆਪ ਨੂੰ ਤਿਆਰ ਕਰਦੇ ਸਨ।